ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਆਸਾ ਦੀ ਵਾਰ ਬਾਣੀ ਦਾ ਜੋ ਸ਼ਲੋਕ ਚੱਲ ਰਿਹਾ ਹੈ, ਉਹਦੀਆਂ ਦੋ ਤੁਕਾਂ ਦਾ ਪਾਠ ਸਰਵਣ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਗ ਕਪਾਹੋ ਕਤੀਐ, ਬਾਮਣ ਬਟੈ ਆਏ, ਕੁਹੈ ਬੱਕਰਾ ਰਿਨ ਖਾਇਆ, ਸਭ ਕੋ ਆਖੈ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਦੀ ਵਾਰ ਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਚਾਰ ਸੌ ਇਕਹੱਤਰ ਅੰਕ ਤੇ ਸੁਭਾਇਮਾਨ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤੀਆਂ ਗਈਆਂ ਹਨ। ਆਓ, ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਕੀ ਸਮਝਾ ਰਹੇ ਹਨ, ਆਓ ਇਸ ਤੇ ਵਿਚਾਰ ਕਰੀਏ। ਦੋ ਤੁਕਾਂ ਦੀ ਵਿਚਾਰ ਆਪ ਜੀ ਨੇ ਕੱਲ੍ਹ ਸਰਵਣ ਕੀਤੀ ਸੀ, ਜਿਸ ਵਿੱਚ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਸਨ ਕਿ ਇਨਸਾਨ ਦਿਨ ਰਾਤ ਲੱਖਾਂ ਚੋਰੀਆਂ ਠੱਗੀਆਂ ਕਰਦਾ ਹੈ। ਇਹ ਤਾਂ ਇਨਸਾਨ ਦੇ ਅੰਤਰ ਆਤਮੇ ਦਾ ਹਾਲ ਹੈ ਜੋ ਲੁੱਕ ਕੇ ਕਰਦਾ ਹੈ, ਪਰ ਬਾਹਰ ਤੱਕੋ ਲੋਕਾਚਾਰੀ ਕੀ ਕਰ ਰਿਹਾ ਹੈ, ਕੀ ਕੁਝ ਕਰ ਰਿਹਾ ਹੈ। ਆਦੀਆਂ ਤੁਕਾਂ ਦੀ ਵਿਚਾਰ ਸਰਵਣ ਕਰੋ। ਤੱਗ ਕਪਾਹੋ ਕਤੀਐ, ਬਾਹਮਣ ਵੱਟੈ ਆਏ, ਕੁਹੈ ਬੱਕਰਾ ਰਿਨ ਖਾਇਆ, ਸਭ ਕੋ ਆਖੈ ਪਾਏ। ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ ਕਿ ਕਪਾਹ ਤੋਂ ਕੱਤਿਆ ਹੋਇਆ ਤਾਗਾ ਲੈ ਕੇ ਬਾਹਮਣ ਉਸ ਨੂੰ ਵੱਟ ਦਿੰਦਾ ਹੈ ਅਤੇ ਜਜਮਾਨ ਦੇ ਗਲ ਪਾ ਦਿੰਦਾ ਹੈ ਤੇ ਆਏ ਹੋਏ ਸਾਕ ਸੰਬੰਧੀਆਂ ਨੂੰ ਬੱਕਰਾ ਮਾਰ ਕੇ ਰਿੰਨ੍ਹ ਕੇ ਖਵਾਇਆ ਜਾਂਦਾ ਹੈ ਤੇ ਭਾਵ ਆਏ ਹੋਏ ਸਾਕ ਸੰਬੰਧੀਆਂ ਜਨੇਊ ਪਾਉਣ ਦੇ ਸਮੇਂ ਤੇ ਸੇਵਾ ਕੀਤੀ ਜਾਂਦੀ ਆ। ਹਰ ਪ੍ਰਾਣੀ ਫਿਰ ਆਖ ਕੇ ਜਾਂਦਾ ਹੈ ਕਿ ਅੱਜ ਜਨੇਊ ਪਾਇਆ ਗਿਆ ਹੈ, ਜਨੇਊ ਪਾਇਆ ਗਿਆ ਹੈ। ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਨੇ ਸਾਨੂੰ ਇਹ ਸਮਝਾਇਆ ਹੈ। ਅੱਗੇ ਇਸ ਸ਼ਲੋਕ ਵਿੱਚ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਹਨ, ਅਗਲੀਆਂ ਤੁਕਾਂ ਦਾ ਪਾਠ ਕੱਲ੍ਹ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।